ਇਹ ਦੌੜਨਾ ਦੌੜਨਾ ਕਿੱਦਾਂ ਨੂੰ ਇਹਨੇ ਬੜਾ ਉੱਡ ਜਾਣਾ ਇਹਨੇ ਸ਼ਾਰਟ ਕਢਾਈ ਜਾਂਦਾ ਆਂਕਰ ਰਾਡ ਪਾਈ ਇਹਦੇ ਫੇਰ ਇੱਕ ਵਾਰੀ ਹੋਰ ਇਹਨੂੰ ਪਾ ਲੱਗੇ ਸਾਲਾ ਕਿੱਦਾਂ ਖੋਈਦਾ ਕਿਸ ਕੋ ਭਾਈ ਯਾਰ ਪਲੀਜ਼ ਹਟ ਜੀ ਫਰੈਂਡ ਜਿੰਦਾਬਾਦ ਭਇਆ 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 ਫੜਾ ਉਹਨਾਂ ਨੂੰ ਕੁਛ ਬਾਪਾ ਰਯਾਨ ਯਾਰ ਨਹੀਂ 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 ਲਾ ਲਾ ਅੰਦਰ ਹੋ ਪੈਚੋ ਆ ਗੱਲ ਕਰਕੇ ਜੀ ਹਵਾਈ ਟੈਕ ਜੋ ਜੀ ਤੇਰੀ ਨਾਮ ਦਾ ਮਾਰ ਰਿਹਾ ਹੈ ਅੰਕਲ ਆ ਗਏ ਅੰਕਲ ਨਾ ਮਾਰ ਰਿਹਾ ਝੋਟਾ ਫੋਨ ਕਿੱਥੇ ਅੰਕਲ ਦਾ ਫੋਨ ਜਿਹੜਾ ਖੋਇਆ ਨੇ ਫੋਨ ਕਿੱਥੇ ਆ ਫੋਨ ਕਿ ਦੇਖੋ ਮਿਲ ਗਿਆ ਫੋਨ ਦੀ ਬਣਾਇਆ ਵੀਡੀਓ ਆ ਦੇਖੋ ਫੋਨ ਖੋਇਆ ਜੀ ਮਾਰਾ ਇਹਨਾਂ ਨੇ ਆ ਵੇਖਿਆ ਜਰਾ ਆ ਫੋਨ ਵੀ ਤੋੜਦਾ ਅੰਕਲ ਦਾ ਇਹਨਾਂ ਨੇ ਠਾਣੇ ਬਾਹਰ ਦੇ ਦਿਓ ਸੇਵਾ ਕਰੋ ਇਹਨਾਂ ਦੀ ਰਾਜੀਗਰ